ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube channel ਤੇ Instagram page ਦੇ ਉੱਤੇ। ਅੱਜ ਆਪਾਂ ਫਿਰ ਤੋਂ ਇੱਕ ਵਾਰੀ ਤੁਹਾਡੇ ਲਈ ਲੈ ਕੇ ਆ ਗਏ ਹਾਂ ਸੁਪਰ ਸੰਡੇ ਸੇਲ, ਜਿਹੜੇ ਪਾਰਟੀ ਵੀਅਰ ਸੂਟਾਂ ਦੇ ਉੱਤੇ ਲੱਗ ਗਈ ਜੇ ਸੇਲ। ਰੱਖੜੀ ਦੀਆਂ ਆਫਰਾਂ ਜੇ, ਸਪੈਸ਼ਲ ਆਫਰਾਂ ਜਿਹੜੀਆਂ ਤੁਹਾਡੇ ਲਈ ਲੈ ਕੇ ਆਏ ਹਾਂ ਤੇ ਸੋਹਣੇ ਸੋਹਣੇ ਸੂਟ ਜਿਹੜੇ ਆ, ਉਹ ਵੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਆਜੋ ਪਹਿਲਾਂ ਕਰਾਉਂਦੇ ਤੁਹਾਨੂੰ ਸੂਟ ਚੈੱਕ। ਇਹ ਆਊਗਾ ਜੇ ਕਰੇਪ ਸਿਲਕ ਦੇ ਵਿੱਚ, ਬਹੁਤ ਸ਼ਾਨਦਾਰ ਸੂਟ ਜੇ। ਤੇ ਇਹ ਤੁਸੀਂ ਵੇਖ ਸਕਦੇ ਜੇ ਚਨੌਨ ਦੇ ਦੁਪੱਟੇ ਦੇ ਨਾਲ। ਇਹਦੇ ਆਊਗਾ ਥੱਲੇ ਘੇਰੇ ਦੇ ਉੱਤੇ ਸਾਰੇ ਜਿਹੜਾ ਜੇ ਤਿੱਲੇ ਦਾ ਵਰਕ ਪਲੱਸ ਹੈਂਡ ਵਰਕ ਦਾ ਜਿਹੜਾ ਜੇ ਹਾਈਲਾਈਟ ਹੈ ਸਾਰਾ ਹੀ ਇਹਦੇ ਵਿੱਚ। ਤੇ ਇਹ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਇਹਦਾ ਤੁਸੀਂ ਵੇਖ ਸਕਦੇ ਜੇ, ਪਿੰਜਰੇ ਵਾਲਾ ਡਿਜ਼ਾਈਨ ਹੈ, ਮੋਰਾਂ ਵਾਲਾ ਡਿਜ਼ਾਈਨ ਹੈ। ਇਹਦੇ ਨਾਲ ਦੁਪੱਟਾ ਹੈਗਾ ਜੀ ਚਨੌਨ ਦਾ, ਇਹ ਵੀ ਤੁਸੀਂ ਜਿਹੜਾ ਚੈੱਕ ਕਰ ਸਕਦੇ ਜੇ, ਬਹੁਤ ਸ਼ਾਨਦਾਰ ਦੁਪੱਟਾ ਜੇ। ਤੇ ਇਹ ਦੁਪੱਟੇ ਦੇ ਉੱਪਰ ਵੀ ਸਾਰਾ ਜਿਹੜਾ ਜੇ ਕੱਟ ਵਰਕ ਹੈ ਪਲੱਸ ਤਿੱਲੇ ਦਾ ਵਰਕ ਜੇ। ਤੇ ਇਹ ਆਪਾਂ ਅੱਜ ਤੁਹਾਨੂੰ ਦੇ ਦਿੰਦੇ ਆ ਸੁਪਰ ਸੰਡੇ ਸੇਲ ਦੇ ਵਿੱਚ। ਤੇ ਇਹ ਸੂਟ ਦਾ ਰੇਟ ਆਊਗਾ ਜੇ ਸਿਰਫ ਤੇ ਸਿਰਫ 850 ਰੁਪਏ, ਸ਼ਿਪਿੰਗ ਹੋਊਗੀ ਫ੍ਰੀ ਇਹਦੇ ਵਿੱਚ। ਤੇ ਸਿੰਗਲ ਕਲਰ ਜੇ, ਸੋਲੋ ਕਲਰ ਜੇ, ਤੇ ਰੇਟ ਆਊਗਾ ਜੇ ਸਿਰਫ ਤੇ ਸਿਰਫ 850 ਰੁਪਏ। ਲਓ ਜੀ, ਨੈਕਸਟ ਆ ਗਿਆ ਜੇ ਬਹੁਤ ਸ਼ਾਨਦਾਰ ਕਲਰ ਤੇ ਬਹੁਤ ਸ਼ਾਨਦਾਰ ਸੂਟ। ਫੈਬਰਿਕ ਆਊਗਾ ਜੇ ਇਹਦਾ ਮਸਲੀਨ ਕਾਟਨ ਦਾ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਇਹਦੇ ਵੀ ਨੈਕ ਦੇ ਉੱਤੇ ਹੈਂਡ ਵਰਕ ਜੇ ਸਾਰਾ ਹੀ। ਤੇ ਇਧਰੋਂ ਸੂਟ ਜਿਹੜਾ ਜੇ ਇਹ ਵੀ ਸਾਰਾ ਥ੍ਰੈਡ ਵਰਕ ਤੇ ਹੈਂਡ ਵਰਕ ਦੇ ਨਾਲ ਹਾਈਲਾਈਟ ਕੀਤਾ ਆ। ਨਾਲ ਇਹਦੇ ਹੈਗਾ ਜੇ ਬਾਹਾਂ ਦੇ ਉੱਤੇ ਵਰਕ, ਬਹੁਤ ਸ਼ਾਨਦਾਰ ਜਿਹਾ ਵਰਕ ਜਿਹੜਾ ਡਿਜ਼ਾਈਨ ਜਿਹੜਾ ਜੇ ਇਹ ਬਾਹਾਂ ਦਾ ਆ। ਤੇ ਫੈਬਰਿਕ ਦਾ ਕੱਟ ਜਿਹੜੀ ਜੇ ਉਹ ਹੈਗੀ ਜੇ 5 ਮੀਟਰ ਦੀ। ਦੁਪੱਟਾ ਹੈਗਾ ਜੇ ਪਿਓਰ ਦਾ, ਨਾਲ ਇਹਦੇ ਡਬਲ ਡਾਈ ਦੁਪੱਟਾ ਜੇ, ਮਸਲੀਨ ਦਾ ਸੂਟ ਜੇ। ਇਹ ਵੇਖ ਸਕਦੇ ਹੋ ਤੁਸੀਂ ਮੋਰ ਪੰਖੀਆ ਡਿਜ਼ਾਈਨ ਤੇ ਪਲੱਸ ਲਾਈਟ ਲੈਮਨ ਸ਼ੇਡ ਦਾ ਸੇਮ ਬੇਸ ਕਲਰ ਦਾ ਜਿਹੜਾ ਦੁਪੱਟਾ ਜੇ ਉਹ ਇਹਦੇ ਨਾਲ ਡਾਈ ਹੋਇਆ। ਤੇ ਇਹ ਸੂਟ ਤੁਹਾਨੂੰ ਮਿਲ ਜੂਗਾ ਜੇ 950 ਰੁਪਈਆਂ ਦੇ ਵਿੱਚ ਸੇਲ ਦੇ ਵਿੱਚ। ਇਹ ਹੈਗੀ ਜੇ ਸੁਪਰ ਸੰਡੇ ਸੇਲ, ਰੇਟ ਹੈਗਾ ਜੇ 950 ਰੁਪਈਏ। ਫੈਬਰਿਕ ਹੈਗਾ ਜੇ ਮਸਲੀਨ ਦਾ, ਦੁਪੱਟਾ ਹੈਗਾ ਜੇ ਪਿਓਰ ਦਾ। ਲਓ ਜੀ, ਨੈਕਸਟ ਆ ਗਿਆ ਜੇ ਮੋਰ ਪੰਖੀਆ ਸ਼ੇਡ, ਬਹੁਤ ਜ਼ਿਆਦਾ ਸੋਹਣਾ ਕਲਰ ਜੇ। ਕੰਟਰਾਸਟ ਜਿਹੜਾ ਜੇ ਥ੍ਰੈਡ ਵਰਕ ਦਾ ਬਹੁਤ ਪਿਆਰਾ ਜੇ, ਤਿੱਲੇ ਦੇ ਵਰਕ ਦੇ ਨਾਲ ਫਰੋਜੀ ਕਲਰ ਦਾ ਥ੍ਰੈਡ ਵਰਕ, ਐਮਬ੍ਰੋਇਡਰੀ ਤੁਸੀਂ ਵੇਖ ਸਕਦੇ ਜੇ ਨੈਕ ਤੇ, ਤੇ ਇਧਰੋਂ ਆ ਜੂਗੀ ਇਹਦੇ ਘੇਰੇ ਦੇ ਉੱਤੇ। ਤੇ ਸੂਟ ਦਾ ਜਿਹੜਾ ਫੈਬਰਿਕ ਜੇ ਉਹ ਹੈਗਾ ਜੇ ਔਰਗੈਂਜਾ ਦਾ, ਵਿਸਕੋਸ ਔਰਗੈਂਜਾ, ਬਹੁਤ ਸ਼ਾਨਦਾਰ। ਨਾਲ ਇਹਦੇ ਦੁਪੱਟਾ ਜੇ, ਦੁਪੱਟਾ ਜਿਹੜਾ ਜੇ ਉਹ ਵੀ ਔਰਗੈਂਜਾ ਦਾ ਜੇ, ਡਿਜ਼ਾਈਨਰ ਸਾਰਾ ਹੀ ਬਣਿਆ। ਕੱਟ ਵਰਕ ਜੇ plus embroidery plus thread work, ਤਿੱਲੇ ਦਾ ਵਰਕ ਜੇ ਨਾਲ ਇਹਦੇ। ਤੇ ਇਹ ਤੁਸੀਂ ਵੇਖ ਸਕਦੇ ਜੇ ਸੂਟ ਆਲ ਓਵਰ 5 ਮੀਟਰ ਦਾ, ਸ਼ਿਪਿੰਗ ਰਹੂਗੀ ਫ੍ਰੀ ਇਹਦੇ ਵਿੱਚ ਵੀ। ਤੇ ਇਹ ਵੀ ਸੇਲ ਦੇ ਵਿੱਚ ਜਿਹੜਾ ਜੇ ਸੁਪਰ ਸੰਡੇ ਸੇਲ 'ਚ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 950 ਰੁਪਈਆਂ ਦਾ, ਸ਼ਿਪਿੰਗ ਫ੍ਰੀ ਜੇ ਇਹਦੇ ਉੱਪਰ ਵੀ। ਤੇ ਹੁਣ ਜਿਹੜੇ ਸੂਟ ਤੁਹਾਨੂੰ ਦਿਖਾਉਣ ਲੱਗੇ ਆ, ਉਹ ਆਉਣਗੇ ਉਪਾੜਾ ਸਿਲਕ ਦੇ ਵਿੱਚ। ਬਹੁਤ ਸ਼ਾਨਦਾਰ ਸੂਟ ਜੇ, ਬਹੁਤ ਜਾਨਦਾਰ ਸੂਟ ਜੇ ਇਹ ਵੀ। ਤੇ ਇਹ ਤੁਹਾਨੂੰ ਮੈਂ ਦਿਖਾਉਣਾ ਸੂਟ, ਕਰਿਓ ਚੈੱਕ। ਇਹ ਹੈਗਾ ਜੇ ਮੋਰ ਪੰਖੀਆ ਸ਼ੇਡ, ਉਹ ਸੌਰੀ, ਮੂੰਗੀਆ ਸ਼ੇਡ ਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਜੇ ਇਹਦਾ ਸੂਟ ਦਾ। ਇਹ ਸਾਰਾ ਜਿਹੜਾ ਜੇ ਤਿੱਲੇ ਦਾ ਵਰਕ ਹੈ ਇਹਦੇ, ਇਹ ਥੱਲੇ ਘੇਰੇ ਦੇ ਉੱਤੇ ਡਿਜ਼ਾਈਨ ਬਣਿਆ ਬਹੁਤ ਜ਼ਿਆਦਾ ਸ਼ਾਨਦਾਰ। ਤੇ ਇਧਰੋਂ ਨਾਲ ਇਹਦੀਆਂ ਬਾਹਾਂ ਦੇ ਉੱਪਰ ਵਰਕ ਜੇ ਤੇ ਨਾਲ ਦੁਪੱਟਾ ਜੇ, ਦੁਪੱਟੇ ਤੇ ਲੈਸ ਵੀ ਲੱਗੀ ਜੇ, ਪਿਓਰ ਦਾ ਦੁਪੱਟਾ ਜੇ। ਤੇ ਨਾਲ ਜਿਹੜੀ ਜੇ ਉਹ ਫਿਲਿੰਗ ਹੋਈ ਜੇ ਲੈਸ ਦੀ, ਪਲੱਸ ਇਹਦੇ ਵਿੱਚ ਹੈਗਾ ਜੇ ਵਰਕ ਸਾਰੇ ਦੁਪੱਟੇ ਤੇ।
ਬਹੁਤ ਸ਼ਾਨਦਾਰ ਵਰਕ ਜਿਹੜਾ ਜੇ ਇਹ ਤੁਸੀਂ ਵੇਖ ਸਕਦੇ ਜੇ, ਪਲੱਸ ਇਹਦੇ ਨਾਲ ਜਿਹੜੀ ਜੇ ਉਹ ਲੈਸ ਜੇ ਡਿਜ਼ਾਈਨਰ ਲੱਗੀ। ਤੇ ਇਹ ਤੁਹਾਨੂੰ ਮਿਲੂਗਾ ਜੇ ਸਿਰਫ ਤੇ ਸਿਰਫ ਉਪਾੜਾ ਸਿਲਕ ਦਾ ਸੂਟ 5 ਮੀਟਰ ਦਾ 1100 ਤੇ 75 ਰੁਪਈਆਂ ਦੇ ਵਿੱਚ। ਸੁਪਰ ਸੰਡੇ ਸੇਲ ਜੇ, ਰੇਟ ਹੈਗਾ ਜੇ 1175 ਰੁਪਈਏ। ਤੁਸੀਂ ਆਨਲਾਈਨ ਪੇਮੈਂਟ ਦੇ ਨਾਲ ਬੁੱਕ ਕਰ ਸਕਦੇ ਜੇ ਤੇ ਸ਼ਿਪਿੰਗ ਫ੍ਰੀ ਦੇ ਨਾਲ ਆਪਣੇ ਘਰੇ ਮੰਗਵਾ ਸਕਦੇ ਜੇ। ਰੱਖੜੀ ਤੇ ਗਿਫਟ ਦੇਣ ਵਾਸਤੇ ਬਹੁਤ ਜ਼ਿਆਦਾ ਸ਼ਾਨਦਾਰ ਸੂਟ ਜੇ ਤੇ ਬਹੁਤ ਸੋਹਣੇ ਸੂਟ ਜੇ। ਲਓ ਜੀ, ਅੱਗੇ ਕਲਰ ਆ ਗਿਆ ਜੇ ਲਾਈਟ ਫਰੋਜੀ ਤੇ ਦੁਪੱਟਾ ਆ ਗਿਆ ਜੇ ਇਹਦੇ ਨਾਲ ਪਿਓਰ ਦਾ ਮੋਰ ਪੰਖੀਆ ਸ਼ੇਡ ਦਾ। ਬਹੁਤ ਹੀ ਸੋਹਣਾ ਸੂਟ ਜੇ, ਇਹ ਵੀ ਬਹੁਤ ਜਾਨਦਾਰ ਸੂਟ ਜੇ ਤੇ ਸ਼ਾਨਦਾਰ ਸੂਟ ਜੇ। ਤੁਸੀਂ ਵੇਖ ਸਕਦੇ ਜੇ ਮੋਰ ਪੰਖੀਆ ਕਲਰ ਦਾ ਉੱਪਰ ਕੰਟਰਾਸਟ ਜੇ, ਇਹਦੇ ਨਾਲ ਤਿੱਲੇ ਦੀ ਕਢਾਈ ਜੇ ਤੇ ਘੇਰੇ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ ਜੇ। ਹੈਂਡ ਵਰਕ ਜਿਹੜਾ ਜੇ ਹਾਈਲਾਈਟ ਹੋਇਆ ਜੇ ਸੂਟ ਦੇ ਉੱਪਰ। ਇਹ ਨਾਲ ਹੈਗਾ ਜੇ ਬਾਹਾਂ ਦਾ ਡਿਜ਼ਾਈਨ ਇਹਦਾ ਤੇ ਇਹਦੇ ਨਾਲ ਦੁਪੱਟਾ ਹੈਗਾ ਜੇ ਪਿਓਰ ਦਾ, ਮੋਰ ਪੰਖੀਆ ਸ਼ੇਡ ਦੇ ਵਿੱਚ ਪਿਓਰ ਦਾ ਦੁਪੱਟਾ ਜੇ। ਦੁਪੱਟੇ ਦੇ ਉੱਪਰ ਵੀ ਕਢਾਈ ਜੇ, ਪਲੱਸ ਤਿੱਲਾ ਵਰਕ ਆ, ਥ੍ਰੈਡ ਵਰਕ ਆ ਤੇ ਨਾਲ ਜਿਹੜੀ ਲੈਸ ਦੀ ਫਿਲਿੰਗ ਜੇ ਉਹ ਵੀ ਉੱਪਰ ਹੋਈ ਹੈ ਇਹਦੇ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ ਸੁਪਰ ਸੰਡੇ ਸੇਲ ਦੇ ਵਿੱਚ 1100 ਤੇ 75 ਰੁਪਈਆਂ ਦਾ। ਸ਼ਿਪਿੰਗ ਜਿਹੜੀ ਜੇ ਫ੍ਰੀ ਜੇ, ਪੂਰੇ ਆਲ ਓਵਰ ਇੰਡੀਆ 'ਚ ਕਿਤੇ ਵੀ ਤੁਸੀਂ ਮੰਗਵਾ ਸਕਦੇ ਜੇ। ਪੇਮੈਂਟ ਜਿਹੜੀ ਇਹਨਾਂ ਦੀ ਆਨਲਾਈਨ ਐਡਵਾਂਸ ਹੁੰਦੀ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਉਹ ਨਹੀਂ ਜੇ ਹੈਗੀ। ਤੇ ਆਹ ਆ ਗਿਆ ਜੀ ਅੱਗੇ ਬਹੁਤ ਸ਼ਾਨਦਾਰ ਸੂਟ, ਕਲਰ ਆ ਗਿਆ ਰਾਣੀ ਸ਼ੇਡ ਤੇ ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ। ਗ੍ਰੇ ਕਲਰ ਦੇ ਨਾਲ ਥ੍ਰੈਡ ਦਾ ਵਰਕ ਜੇ, ਨਾਲ ਤਿੱਲੇ ਦਾ ਵਰਕ ਜੇ ਹਾਈਲਾਈਟ ਤੇ ਉੱਪਰ ਜਿਹੜਾ ਜੇ ਹੈਂਡ ਵਰਕ ਹਾਈਲਾਈਟ ਜਿਹੜਾ ਜੇ ਉਹ ਵੀ ਹੋਇਆ ਜੇ ਸੂਟ ਦੇ ਉੱਪਰ। ਡਿਜ਼ਾਈਨ ਤੁਸੀਂ ਵੇਖ ਸਕਦੇ ਜੇ। ਇਹਦੇ ਨਾਲ ਦੁਪੱਟਾ ਜਿਹੜਾ ਜੇ ਉਹ ਹੈਗਾ ਜੇ ਔਰਗੈਂਜਾ ਦਾ ਤੇ ਦੁਪੱਟਾ ਜਿਹੜਾ ਜੇ ਸੀਕੁਐਂਸ ਵਾਲਾ ਜੇ, ਪਲੱਸ ਦੁਪੱਟੇ ਤੇ ਵੀ ਕਢਾਈ ਸਾਰੀ ਜਿਹੜੀ ਹੋਈ ਜੇ, ਪਲੱਸ ਥ੍ਰੈਡ ਵਰਕ, ਤਿੱਲਾ ਵਰਕ ਤੇ ਨਾਲ ਲੱਗੀ ਜੇ ਫੋਰ ਸਾਈਡ ਲੈਸ ਇਹਦੇ। ਇਧਰੋਂ ਬਾਹਾਂ ਦੇ ਉੱਪਰ ਵੀ ਪੂਰਾ ਡਿਜ਼ਾਈਨ ਟੌਪ ਦਾ ਬਣਿਆ ਇਹਦਾ। ਤੇ ਇਹ ਸਾਰੇ ਸੂਟ ਜਿਹੜੇ ਆ ਇਹ ਵੀ ਆਪਾਂ ਤੁਹਾਨੂੰ ਦੇ ਦਾਂਗੇ 1100 ਤੇ 75 ਰੁਪਈਆਂ ਦੇ ਵਿੱਚ। ਤੇ ਇਹ ਆ ਗਿਆ ਜੇ ਅੱਗੇ ਆਪਣੇ ਕੋਲ ਉਪਾੜਾ ਸਿਲਕ ਦੇ ਵਿੱਚ ਲਾਸਟ ਸੂਟ, ਬਹੁਤ ਸ਼ਾਨਦਾਰ ਸੂਟ ਜੇ। ਤੇ ਇਹ ਤੋਂ ਬਾਅਦ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ, ਸ਼ਿਮਰ ਸਿਲਕ ਦੇ ਵਿੱਚ ਵੀ ਆਉਣੇ ਆ ਸੂਟ। ਇਹਦੇ ਆਉਂਦਾ ਜੇ ਆਹ ਸਾਰਾ ਘੇਰੇ ਦੇ ਉੱਤੇ ਐਮਬ੍ਰੋਇਡਰੀ ਨਾਲ ਪੈਚ ਲੱਗਾ ਜੇ ਉਪਾੜਾ ਸਿਲਕ ਦਾ ਹੀ, ਥੱਲੇ ਲੈਸ ਲੱਗੀ ਜੇ। ਤੇ ਇਧਰੋਂ ਇਹਦੀ ਕੁੜਤੀ ਬਣੀ ਜੇ ਬਹੁਤ ਸ਼ਾਨਦਾਰ। ਕੁੜਤੀ ਤੇ ਵੀ ਪੈਚ ਜਿਹੜਾ ਜੇ ਉਪਾੜਾ ਸਿਲਕ ਦਾ ਆ, ਪਲੱਸ ਤਿੱਲੇ ਦੀ ਕਢਾਈ ਇਹਦੇ ਉੱਪਰ, ਬਹੁਤ ਸ਼ਾਨਦਾਰ ਡਿਜ਼ਾਈਨ ਜੇ। ਤੇ ਇਧਰੋਂ ਨਾਲ ਹੈਗਾ ਜੇ ਇਹ ਬਹੁਤ ਬਾਹਾਂ ਦਾ ਡਿਜ਼ਾਈਨ ਜੇ ਤੇ ਇਹ ਵੀ ਬਹੁਤ ਸ਼ਾਨਦਾਰ ਪੈਚ ਜੇ ਪਲੱਸ ਵਰਕ ਜੇ ਇਹਦੇ ਉੱਤੇ। ਨਾਲ ਇਹਦੇ ਆ ਗਿਆ ਜੇ ਦੁਪੱਟਾ ਔਰਗੈਂਜਾ ਦਾ, ਦੁਪੱਟਾ ਜਿਹੜਾ ਜੇ ਉਹ ਸੀਕੁਐਂਸ ਵਾਲਾ ਜੇ ਤੇ ਉਪਾੜਾ ਸਿਲਕ ਦਾ ਸੂਟ ਜੇ, ਔਰਗੈਂਜਾ ਦਾ ਦੁਪੱਟਾ ਜੇ, ਬਹੁਤ ਸ਼ਾਨਦਾਰ ਸੂਟ ਜੇ। ਇਹਦਾ ਰੇਟ ਜਿਹੜਾ ਜੇ ਇਹ ਵੀ ਸੇਮ ਆ ਜਾਊਗਾ 1100 ਤੇ 75 ਰੁਪਈਏ। ਇਹ ਸਾਰੇ ਸੁਪਰ ਸੰਡੇ ਸੇਲ ਦੇ ਵਿੱਚ ਤੇ ਸੇਲ ਦੇ ਰੇਟ ਜੇ।
ਲਓ ਜੀ, ਇਹ ਤੋਂ ਪਹਿਲਾਂ ਜਿੰਨੇ ਵੀ ਤੁਸੀਂ ਸੂਟ ਵੇਖੇ ਆ, ਉਹ ਸਾਰੇ ਹੈਗੇ ਸੀ ਜੇ ਉਪਾੜਾ ਸਿਲਕ ਦੇ ਵਿੱਚ। ਰੇਟ ਹੈਗਾ ਸੀ 1175 ਰੁਪਏ, ਸ਼ਿਪਿੰਗ ਹੈਗੀ ਫ੍ਰੀ ਉਹਨਾਂ ਦੇ ਵਿੱਚ। ਹੁਣ ਜਿਹੜਾ ਸੂਟ ਤੁਹਾਨੂੰ ਮੈਂ ਦਿਖਾਉਣ ਲੱਗਾ ਆ, ਇਹ ਆਉਣਾ ਜੇ ਸ਼ਿਮਰ ਸਿਲਕ ਦੇ ਉੱਤੇ। ਕਢਾਈਆਂ ਜਿਹੜੀਆਂ ਜੇ ਬਹੁਤ ਸ਼ਾਨਦਾਰ ਜੇ, ਰੰਗਾ ਮੇਚੀ ਬਹੁਤ ਟੌਪ ਦੀ ਜੇ ਤੇ ਪਫ ਦਾ ਵਰਕ ਜੇ ਸਾਰਾ ਇਹਦਾ, ਮਸ਼ੀਨ ਵਰਕ, ਤਿੱਲਾ ਵਰਕ ਸਾਰਾ ਜਿਹੜਾ ਇਹਦੇ ਉੱਪਰ ਡਿਜ਼ਾਈਨ ਤੁਸੀਂ ਵੇਖ ਸਕਦੇ ਜੇ। ਇਧਰੋਂ ਆ ਗਿਆ ਜੇ ਇਹਦੇ ਗਲੇ ਦੇ ਉੱਪਰ ਡਿਜ਼ਾਈਨ ਤੇ 2.5 ਮੀਟਰ ਦੀ ਸ਼ਰਟ ਜੇ ਤੇ 2.5 ਮੀਟਰ ਦੀ ਹੀ ਨਾਲ ਪਲੇਨ ਬਾਟਮ ਜੇ ਕਰੇਪ ਸਿਲਕ ਦੀ। ਬਹੁਤ ਸੋਹਣੀ ਬਾਟਮ ਜੇ ਕਰੇਪ ਸਿਲਕ ਦੀ, ਨਾਲ ਦੁਪੱਟਾ ਹੈਗਾ ਜੇ ਔਰਗੈਂਜਾ ਦਾ ਸੀਕੁਐਂਸ ਵਾਲਾ, ਪਲੱਸ ਦੁਪੱਟੇ ਦੇ ਉੱਤੇ ਹੈਗਾ ਜੇ ਇਹਦੇ ਸਾਰੀ ਕਢਾਈ ਫੋਰ ਸਾਈਡ, ਟੂ ਸਾਈਡ। ਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਜੇ, ਬਹੁਤ ਜ਼ਿਆਦਾ ਸ਼ਾਨਦਾਰ ਸੂਟ ਜੇ। ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ WhatsApp ਤੇ ਮੈਨੂੰ ਭੇਜ ਦਿਓ। ਪੇਮੈਂਟ ਇਹਨਾਂ ਦੀ ਰਹੂਗੀ online advance, cash on delivery ਜਿਹੜੀ ਜੇ ਉਹ ਨਹੀਂ ਜੇ ਹੈਗੀ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਆ। ਇਹਦਾ ਰੇਟ ਜਿਹੜਾ ਆਊਗਾ ਜੇ 1375 ਰੁਪਏ ਜੇ। ਇਹ ਸੁਪਰ ਸੰਡੇ ਸੇਲ ਜੇ, ਸੇਲ ਦੇ ਰੇਟ ਜੇ ਤੇ ਪਲੀਜ਼ ਇਹਦੇ ਵਿੱਚ ਬਾਰਗੇਨਿੰਗ ਕੋਈ ਨਹੀਂ ਜੇ ਹੈਗੀ, ਕਿਉਂਕਿ ਆਲਰੇਡੀ ਆਪਾਂ ਰੇਟ ਜਿਹੜੇ ਉਹ ਘਟਾ ਕੇ ਲਾਤੇ ਸੂਟ ਤੁਹਾਨੂੰ। ਇਹ ਆ ਗਿਆ ਇਹਦੇ ਵਿੱਚ ਦੂਜਾ ਕਲਰ, ਬਹੁਤ ਪਿਆਰਾ ਕਲਰ ਜੇ। ਤੇ ਇਹਦੀ ਜਿਹੜੀ ਬਾਟਮ ਹੈ, ਇਹ ਵੀ ਨਾਲ ਆ ਜੂਗੀ ਕਰੇਪ ਸਿਲਕ ਦੀ ਤੇ ਨਾਲ ਦੁਪੱਟਾ ਇਹਦੇ ਆ ਜੂਗਾ ਜੇ ਔਰਗੈਂਜਾ ਦਾ। ਤੇ ਕਲਰ ਬਹੁਤ ਸੋਹਣਾ ਜੇ, ਡਿਜ਼ਾਈਨ ਬਹੁਤ ਪਿਆਰਾ ਜੇ, ਤੁਸੀਂ ਵੇਖ ਸਕਦੇ ਜੇ। ਆ ਲਓ ਜੀ, ਕਰ ਲਓ ਚੈੱਕ ਇਹਨੂੰ। ਕਢਾਈਆਂ ਬਹੁਤ ਜ਼ਿਆਦਾ ਸ਼ਾਨਦਾਰ ਜੇ। ਜਿੰਨੇ ਦਾ ਆਪਾਂ ਤੁਹਾਨੂੰ ਸੂਟ ਦੇਣ ਡਏ ਆ, ਇੰਨੇ ਦਾ ਇਹਦਾ ਕੱਲਾ ਕਢਾਈਆਂ ਦਾ ਮੁੱਲ ਹੀ ਆ। ਇਹ ਹੈਗੇ ਜੇ ਆਪਣੇ ਕੋਲ 1375 ਰੁਪਈਆਂ ਦੇ ਵਿੱਚ ਸ਼ਿਮਰ ਸਿਲਕ ਦੀ ਸ਼ਰਟ ਜੇ, ਕਰੇਪ ਸਿਲਕ ਦੀ ਬਾਟਮ ਜੇ ਤੇ ਔਰਗੈਂਜਾ ਦਾ ਦੁਪੱਟਾ ਜੇ। ਦੁਪੱਟੇ ਦੇ ਉੱਪਰ ਕੱਟ ਵਰਕ ਪਲੱਸ ਕਢਾਈ ਜੇ ਤੇ 2.5 2.5 ਮੀਟਰ ਦੀ ਕੱਟ ਦੇ ਨਾਲ ਸੂਟ ਤੁਸੀਂ ਲੈ ਸਕਦੇ ਜੇ। ਤੇ ਇਸ ਤੋਂ ਬਾਅਦ ਆ ਗਿਆ ਆਪਣੇ ਕੋਲ ਸ਼ਿਮਰ ਸਿਲਕ ਦੇ ਵਿੱਚ ਇੱਕ ਹੋਰ ਕਲਰ। ਲਓ ਜੀ, ਡਿਜ਼ਾਈਨ ਵੀ ਬਹੁਤ ਪਿਆਰਾ ਜੇ ਇਹਦਾ ਤੇ ਸੂਟ ਜਿਹੜਾ ਜੇ ਉਹ ਵੀ ਬਹੁਤ ਪਿਆਰਾ ਜੇ। ਦੁਪੱਟਾ ਇਹਦੇ ਨਾਲ ਫਿਰ ਆ ਗਿਆ ਔਰਗੈਂਜਾ ਦਾ ਤੇ ਇਧਰੋਂ ਨਾਲ ਇਹਦੇ ਆ ਗਿਆ ਬਾਹਾਂ ਦੇ ਉੱਪਰ ਵੀ ਵਰਕ। ਆ ਲਿਆ ਜੀ ਔਰਗੈਂਜਾ ਦਾ ਦੁਪੱਟਾ, ਡਿਜ਼ਾਈਨਰ ਬਹੁਤ ਸ਼ਾਨਦਾਰ। ਤੇ ਆ ਲਓ ਜੀ, ਇਹ ਤੁਸੀਂ ਵੇਖ ਸਕਦੇ ਜੇ ਸ਼ਿਮਰ ਸਿਲਕ ਦਾ ਸੂਟ, ਬੜਾ ਹੀ ਸੋਹਣਾ ਸੂਟ ਜੇ। ਨੈਕ ਦੇ ਉੱਪਰ ਸਾਰੇ ਇਹਦੇ ਤੁਸੀਂ ਕਢਾਈ ਵੇਖ ਸਕਦੇ ਜੇ, ਬਹੁਤ ਜ਼ਿਆਦਾ ਹੈਵੀ। ਤੇ ਇਧਰੋਂ ਥੱਲੇ ਸਾਰਾ ਤੁਸੀਂ ਵੇਖ ਸਕਦੇ ਜੇ, ਸਾਰੀਆਂ ਜਿਹੜੀਆਂ ਜੇ ਇਹਦੀਆਂ ਡਿਜ਼ਾਈਨਰ ਲਾਈਨਾਂ ਬਣੀਆਂ, ਸਾਰੀਆਂ ਬਹੁਤ ਪਿਆਰੀਆਂ। ਤੇ ਨਾਲ ਇਹਦੇ ਹੈਗਾ ਜੇ ਦੁਪੱਟਾ, ਉਹ ਸੌਰੀ, ਬਾਟਮ ਕਰੇਪ ਸਿਲਕ ਦੀ, ਦੁਪੱਟਾ ਹੈਗਾ ਜੇ ਔਰਗੈਂਜਾ ਦਾ ਤੇ ਇਧਰੋਂ ਹੈਗਾ ਜੇ ਇਹਦੀਆਂ ਬਾਹਾਂ ਦੇ ਉੱਪਰ ਵਰਕ। ਤੇ ਇਹ ਵੀ ਆਪਾਂ ਤੁਹਾਨੂੰ ਦੇ ਦਾਂਗੇ ਅੱਜ ਸੁਪਰ ਸੰਡੇ ਸੇਲ ਦੇ ਵਿੱਚ 1375 ਰੁਪਈਆਂ ਦਾ, ਸ਼ਿਪਿੰਗ ਦਵਾਂਗੇ ਫ੍ਰੀ ਇਹਦੇ ਵਿੱਚ ਤੁਹਾਨੂੰ। ਲਓ ਜੀ, ਇਹ ਆ ਗਿਆ ਅੱਜ ਦੀ ਸੇਲ ਦਾ ਆਖਰੀ ਸੂਟ ਆਪਣੇ ਕੋਲ, ਐਂਡ ਸੂਟ ਜੇ ਤੇ ਐਂਡਲੈਸ ਸੂਟ ਜੇ। ਬਹੁਤ ਸ਼ਾਨਦਾਰ ਹੈਂਡ ਵਰਕ ਦੇ ਨਾਲ ਸੂਟ ਜੇ ਸਾਰਾ ਹੀ ਇਹ। ਇਹ ਤੁਸੀਂ ਵੇਖ ਸਕਦੇ ਜੇ। ਆ ਲਓ ਜੀ, ਡਿਜ਼ਾਈਨ ਚੈੱਕ ਕਰੋ ਇਹਦਾ, ਪੀਕੋਕ ਵਾਲਾ ਡਿਜ਼ਾਈਨ ਹੈ ਸਾਰਾ, ਤਿੱਲੇ ਦਾ ਤੇ ਹੈਂਡ ਵਰਕ ਦਾ ਕੰਮ ਜੇ ਸਾਰਾ ਇਹ ਸੂਟ ਦੇ ਵਿੱਚ। ਤੇ ਕਲਰ ਇਹਦਾ ਜਿਹੜਾ ਹੈਗਾ ਜੇ, ਉਹ ਹੈਗਾ ਜੇ ਪਿਆਜੀ ਸ਼ੇਡ। ਤੇ ਬੜਾ ਹੀ ਸੋਹਣਾ ਜਿਹਾ ਸੂਟ ਜੇ, ਬਹੁਤ ਪਿਆਰਾ ਜਿਹਾ ਸੂਟ ਜੇ। ਤੇ ਆਹ ਇਹਦਾ ਕੰਟਰਾਸਟ ਤੁਸੀਂ ਵੇਖ ਸਕਦੇ ਜੇ, ਲਾਈਟ ਪਿਆਜੀ ਦੇ ਨਾਲ ਡਾਰਕ ਪਿਆਜੀ ਦਾ। ਤੇ ਆਹ ਬਾਟਮ ਜੇ ਇਹਦੇ ਨਾਲ ਮਸਲੀਨ ਕਾਟਨ ਦੀ।
2.5-2.5 ਮੀਟਰ ਦੀ ਕੱਟ ਦੇ ਨਾਲ ਸੂਟ ਜੇ, ਮਸਲੀਨ ਕਾਟਨ ਦੀ ਬਾਟਮ ਜੇ। ਤੇ ਇਹਦਾ ਰੇਟ ਜਿਹੜਾ ਜੇ, ਇਹ ਵੀ ਸੁਪਰ ਸੰਡੇ ਸੇਲ ਦੇ ਵਿੱਚ ਸੇਮ ਰੇਟ ਜੇ ਅੱਜ 1375 ਰੁਪਈਆਂ ਦਾ। ਤੇ ਇਹ ਸਾਰੇ ਸੂਟ ਜਿਹੜੇ ਅੱਜ ਆਪਾਂ ਤੁਹਾਨੂੰ ਦੇ ਦਿੱਤੇ ਆ ਸੁਪਰ ਸੰਡੇ ਸੇਲ ਦੇ ਵਿੱਚ। ਤੇ ਬਾਕੀ ਉਹੀ ਬੇਨਤੀਆਂ, ਉਹੀ ਰਿਕੁਐਸਟਾਂ ਨੇ ਕਿ ਚੇਂਜ ਐਕਸਚੇਂਜ ਵਾਲੀ ਪਾਲਿਸੀ ਸਾਡੇ ਕੋਲ ਨਹੀਂ ਜੇ ਹੈਗੀ। ਫੋਨ ਕਰਕੇ, ਮੈਸੇਜ ਕਰਕੇ ਸਾਰਾ ਕੁਝ ਜਿਹੜਾ ਜੇ ਤੁਸੀਂ ਕਨਫਰਮ ਕਰ ਲਿਓ, ਉਸ ਤੋਂ ਬਾਅਦ ਆਰਡਰ ਕਰਿਓ, ਪੇਮੈਂਟ ਕਰਿਓ, ਆਪਣਾ ਐਡਰੈਸ ਭੇਜਿਓ ਤੇ ਸੋਹਣੇ ਸੋਹਣੇ ਸੂਟ ਜਿਹੜੇ ਆ, ਸੋਹਣੇ ਸੋਹਣੇ ਗਿਫਟ ਜਿਹੜੇ ਆ, ਤੁਸੀਂ ਆਪਣੇ ਭੈਣ ਭਰਾਵਾਂ ਤੱਕ ਪਹੁੰਚਾਓ। ਆਪਾਂ ਪਾਰਸਲ ਭੇਜਾਂਗੇ, ਤੁਹਾਡੇ ਘਰਾਂ ਤੱਕ ਸੂਟ ਜਿਹੜੇ ਜਾਣਗੇ। ਸਿੰਗਲ ਸੂਟ ਵੀ ਤੁਸੀਂ ਸਾਡੇ ਕੋਲ ਬਾਏ ਕਰ ਸਕਦੇ ਜੇ। ਬਾਕੀ ਜੇ ਦੁਕਾਨ ਤੇ ਆਉਣਾ ਹੋਵੇ ਤਾਂ ਤੁਸੀਂ ਦੁਕਾਨ ਤੇ ਆ ਸਕਦੇ ਜੇ। ਉਹਦੇ ਵਾਸਤੇ ਤੁਹਾਨੂੰ ਆਉਣਾ ਪਊਗਾ ਰਾਜੇ ਸਾਂਸੀ ਪੁਰਾਣੇ ਅੱਡੇ ਮੇਨ ਬਾਜ਼ਾਰ ਦੇ ਅੰਦਰ Anhadh Arts Boutique ਨਾਮ ਤੋਂ, ਤੇ ਉੱਥੇ ਤੁਹਾਨੂੰ ਮਿਲਾਂਗੇ ਆਪਾਂ। ਆਫਲਾਈਨ ਤੇ ਆਨਲਾਈਨ ਤੁਸੀਂ ਸਾਡੇ ਕੋਲ ਜਿਹੜੇ ਜੇ ਉਹ ਮੰਗਵਾ ਸਕਦੇ ਜੇ। ਨੰਬਰ ਮੇਰਾ ਉੱਪਰ ਡਿਸਪਲੇ ਤੇ ਚੱਲਣ ਡਿਆ, ਮੈਸੇਜ ਕਰਕੇ ਸਕਰੀਨਸ਼ਾਟ ਭੇਜੋ ਪੇਮੈਂਟ ਦਾ ਤੇ ਆਪਣਾ ਐਡਰੈਸ ਭੇਜੋ ਤੇ ਆਪਾਂ ਤੁਹਾਡੇ ਪਾਰਸਲ ਭੇਜਾਂਗੇ ਜੀ। ਤੇ ਫਿਰ ਨਵੇਂ ਸਟਾਕ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ, ਬਾਏ ਬਾਏ, ਧੰਨਵਾਦ, ਟੇਕ ਕੇਅਰ।